ਨਗਰ ਬਿਲਗਾ ਵਿਖੇ ਮਨਾਇਆ ਜਾ ਰਿਹਾ ਤੀਆਂ ਦੇ ਤਿਉਹਾਰ ਵਿੱਚ ਉਸ ਸਮੇਂ ਹੰਗਾਮਾ ਹੋ ਗਿਆ, ਜਦੋਂ ਇੱਕ ਕਿਸਾਨ ਬੂਟਾ ਸਿੰਘ ਵੱਲੋਂ ਸ਼ਾਮ ਨੂੰ ਆਪਣੀ ਟਰੈਕਟਰ ਟਰਾਲੀ ਲਗਾ ਕੇ ਤੀਆਂ ਰੋਕਣ ਦੀ ਕੋਸ਼ਿਸ਼ ਕੀਤੀ। ਕਿਸਾਨ ਵੱਲੋਂ ਟਰਾਲੀ ਨਾ ਪਰੇ ਕਰਨ ਤੇ ਬੀਬੀਆਂ ਵੱਲੋਂ ਤੀਆਂ ਵਾਲੇ ਚੌਂਕ ਵਿੱਚ ਧਰਨਾ ਲਗਾ ਕੇ ਰਸਤਾ ਜਾਮ ਕੀਤਾ ਗਿਆ ਅਤੇ ਨਾਅਰੇਬਾਜ਼ੀ ਕੀਤੀ ਗਈ। ਮਾਮਲਾ ਵਿਗੜਦਾ ਦੇਖ ਥਾਣਾ ਬਿਲਗਾ ਮੁਖੀ ਯਾਦਵਿੰਦਰ ਸਿੰਘ ਆਪਣੀ ਪੁਲਿਸ ਪਾਰਟੀ ਨਾਲ ਪਹੁੰਚ ਗਏ ਅਤੇ ਸਥਿਤੀ ਨੂੰ ਕੰਟਰੋਲ ਵਿੱਚ ਕਰਦਿਆਂ ਟਰੈਕਟਰ ਟਰਾਲੀ ਨੂੰ ਉੱਥੋਂ ਹਟਾਇਆ ਗਿਆ। ਉਸ ਤੋਂ ਬਾਅਦ ਦੇਰ ਸ਼ਾਮ ਤੀਆਂ ਫਿਰ ਸ਼ੁਰੂ ਹੋ ਸਕੀਆਂ। ਇਸ ਮੌਕੇ ਤੇ ਥਾਣਾ ਮੁਖੀ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਸ ਜਗ੍ਹਾ ਦਾ ਪੰਚਾਇਤ ਤੇ ਬੂਟਾ ਸਿੰਘ ਵਿਚਕਾਰ ਝਗੜਾ ਚੱਲ ਰਿਹਾ ਹੈ ਅਤੇ ਦੋਵਾਂ ਹੀ ਪਾਰਟੀਆਂ ਵੱਲੋਂ ਸਟੇਅ ਲਿਆ ਹੋਇਆ ਹੈ। ਉਨ੍ਹਾਂ ਕਿਹਾ ਕਿ ਦੋਵਾਂ ਹੀ ਪਾਰਟੀਆਂ ਨੂੰ ਥਾਣੇ ਬੁਲਾਇਆ ਗਿਆ ਹੈ ਤਾਂ ਕਿ ਬੈਠ ਕੇ ਗੱਲਬਾਤ ਕਰਵਾਈ ਜਾ ਸਕੇ। ਇਸ ਮੌਕੇ ਤੇ ਪੰਜਾਬੀ ਵਿਰਸਾ ਬੀਬੀਆਂ ਦੀ ਪ੍ਰਧਾਨ ਸਤਬੀਰ ਕੌਰ ਨੇ ਦੱਸਿਆ ਕਿ ਅਸੀਂ ਕਰੀਬ 30 ਸਾਲਾਂ ਤੋਂ ਇਹ ਤੀਆਂ ਦਾ ਤਿਉਹਾਰ ਇੱਥੇ ਹੀ ਮਨਾ ਰਹੀਆਂ ਹਨ ਅਤੇ ਬੂਟਾ ਸਿੰਘ ਵੱਲੋਂ ਮਲਕੀਅਤ ਹੋਣ ਦਾ ਦਾਅਵਾ ਕਰ ਰਿਹਾ ਹੈ। ਪ੍ਰਧਾਨ ਨੇ ਕਿਹਾ ਕਿ ਅਸੀਂ ਦੋ ਵਾਰ ਇਸ ਤੀਆਂ ਵਾਲੀ ਥਾਂ ਦਾ ਕੇਸ ਜਿੱਤ ਚੁੱਕੇ ਹਾਂ ਅਤੇ ਵਾਰ-ਵਾਰ ਬੂਟਾ ਸਿੰਘ ਸਾਨੂੰ ਪਰੇਸ਼ਾਨ ਕਰ ਰਿਹਾ ਹੈ ਅਤੇ ਗਲਤ ਸ਼ਬਦਾਵਲੀ ਵਰਤ ਰਿਹਾ ਹੈ।
ਅੱਜ ਜਦੋਂ ਅਸੀਂ ਗਏ ਸੀ ਕਿਤੇ, ਅਸੀਂ ਵਾਪਸੀ ਆਏ ਤਾਂ ਇਹਨਾਂ ਨੇ ਤੀਆਂ ਵਾਲੇ ਚੌਕ ਦੇ ਵਿੱਚ ਟਰਾਲੀ ਟਰੈਕਟਰ ਲਾਤਾ ਹਨਾ। ਜਦੋਂ ਅਸੀਂ ਬੀਬੀਆਂ ਇਕੱਠੀਆਂ ਹੋਣ ਲੱਗੀਆਂ, ਹੁਣ ਕਈ ਤਾਂ ਡਰਦੀਆਂ ਆਈਆਂ ਹੀ ਨਹੀਂ, ਅਸੀਂ ਤਾਂ ਇੱਥੇ ਬਹਿ ਗਏ ਆ ਕੇ, ਤਾਂ ਇਹ ਆਪ ਫੇਰ ਚਲਾ ਗਿਆ। ਤਾਂ ਕਹਿੰਦੇ ਇੱਥੇ ਤੀਆਂ ਨਹੀਂ ਲਾਉਣ ਦੇਣੀਆਂ ਤੇ ਕਹਿੰਦੇ
ਤੁਸੀਂ ਇਹਨੂੰ ਹਟਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਕਿਹਾ ਨਹੀਂ ਇਹਨੂੰ ਵੀ ਤੁਸੀਂ ਇੱਥੇ
ਉਹ ਚਲਾ ਗਿਆ ਨਾ, ਹੈ ਨਹੀਂ ਸੀ ਕੋਈ ਵੀ ਉਦੋਂ ਜ਼ਿਆਦਾ। ਤਾਂ ਇਹ ਹੁਣ ਚਲੋ ਇਹ ਤਾਂ ਸਦੀਆਂ ਤੋਂ ਚੱਲੀ ਆਉਂਦਾ ਹੈ ਹਨਾ, ਇਹ ਸੱਭਿਆਚਾਰ ਪ੍ਰੋਗਰਾਮ ਚੱਲਦਾ। ਜੇ ਤਾਂ ਕੋਈ ਅਸੀਂ ਗਲਤ ਬੋਲਦੇ ਆ ਫਿਰ ਸਾਨੂੰ ਅਗਲਾ ਕਵੇ। ਤੁਸੀਂ ਸਾਰੇ ਸੁਣਦੇ ਹੀ ਆ, ਸਾਰੀ ਦੁਨੀਆ ਪਬਲਿਕ ਸੁਣਦੀ ਹੈ ਇਹ ਗੱਲਾਂ ਤਾਂ। ਤਾਂ ਮੁੜ ਕੇ ਫਿਰ ਹੁਣ ਇਹ ਖਲਾਰਾ ਤਾਂ ਪੈਣਾ ਸੀ, ਅਸੀਂ ਫਿਰ ਧਰਨਾ ਲਾ ਲਿਆ ਇੱਥੇ।
ਇਹਦੇ 'ਚ ਪ੍ਰਸ਼ਾਸਨ ਦਾ ਕੀ ਰੋਲ ਰਿਹਾ ਤੁਹਾਡੇ?
ਪ੍ਰਸ਼ਾਸਨ ਨੂੰ ਅਸੀਂ ਫੋਨ ਤਾਂ ਕੀਤਾ ਸੀ ਪਹਿਲਾਂ ਵੀ ਕਰਵਾਇਆ, ਉਹ ਆਏ ਨਹੀਂ। ਫਿਰ ਅਸੀਂ 112 ਤੇ ਕਰ ਦਿੱਤਾ ਫੋਨ। ਅਸੀਂ ਕਿਹਾ ਸਾਡੀ ਆਹ ਪ੍ਰੋਬਲਮ ਆ ਵੀ, ਉਹ ਕਹਿੰਦਾ ਨਹੀਂ ਲਾਉਣ ਦੇਣੀਆਂ ਤੀਆਂ। ਸਵੇਰੇ ਵੀ ਪਹਿਲਾਂ ਇੱਟਾਂ ਰੋੜੇ ਖਿਲਾਰ ਕੇ ਗਿਆ ਇੱਥੇ, ਤਾਂ ਅਸੀਂ ਤਾਂ ਉਦੋਂ ਕੁਛ ਨਹੀਂ ਕਿਹਾ। ਤਾਂ ਹੁਣ ਸ਼ਾਮੀ ਉਹ ਟਰਾਲੀ ਲਾਤੀ, ਫਿਰ ਸਾਰੇ ਇਕੱਠੇ ਹੋ ਗਏ। ਉਹ ਕਹਿੰਦਾ ਮੇਰਾ ਥਾਂ ਆ ਇੱਥੇ। ਅਸੀਂ ਉਦਣ ਵੀ ਜਦੋਂ ਕਹਿੰਦੇ ਤੀਆਂ ਵਾਲਾ ਚੌਕ ਹੈ, ਕਹਿੰਦੇ ਕੋਈ ਤੀਆਂ ਵਾਲਾ ਚੌਕ ਨਹੀਂ ਹੈ, ਮੇਰਾ ਥਾਂ ਆ। ਲਾਲ ਲੀਕ ਦੇ ਅੰਦਰ ਆ ਸਾਰੇ। ਇਹ ਕਹਿੰਦੇ ਇਹਦਾ ਲਿਖਤੀ ਨਾਂ ਹੈ ਨਹੀਂ ਕੋਈ ਵੀ ਇਹਦਾ। ਠੀਕ ਹੈ ਜੀ। ਹਾਂ, ਜੇ ਤਾਂ ਹੈਗਾ ਤਾਂ ਚਲੋ ਆਪਾਂ ਫਿਰ ਸਹਿਮਤ ਆ ਉਹਦੇ ਨਾਲ, ਫਿਰ ਤਾਂ ਸਾਰੇ ਪਿੰਡ ਹੀ ਸਹਿਮਤ ਆ ਹਨਾ। ਅਸੀਂ ਦੇਖੋ ਇੱਥੇ ਕੋਈ ਮੰਜਾ ਨਹੀਂ ਡਾਹੁਣਾ, ਅਸੀਂ ਕੋਈ ਇੱਥੇ ਰਹਿਣਾ ਨਹੀਂ, ਸਿਰਫ 10 ਦਿਨਾਂ ਦਾ ਇਹ ਪ੍ਰੋਗਰਾਮ ਹੁੰਦਾ ਸਾਡਾ। ਅਸੀਂ ਤਾਂ ਕੁਛ ਨਹੀਂ ਕਹਿੰਦੇ ਕਿਸੇ ਨੂੰ, ਜਿਹਦਾ ਦਿਲ ਕਰਦਾ ਆ ਜਾਵੇ, ਇੰਜੋਏ ਕਰੇ ਹਨਾ, ਇਹ ਉਹਨਾਂ ਦਾ ਮਸਲਾ। ਪਰ ਇਦਾਂ ਹੈ ਨਾ, ਸਾਨੂੰ ਗਲਤ ਨਾ ਬੋਲੇ।
ਕੁਛ ਨਹੀਂ, ਇੱਕ ਛੋਟਾ ਜਿਹਾ ਇੱਕ ਇਸ਼ੂ ਹੀ ਕਿ ਉਹ ਜਿਹੜੀ ਲੈਂਡ ਹੈ ਜਿੱਥੇ ਆਲਰੇਡੀ ਪਹਿਲਾਂ ਤੋਂ ਤੀਆਂ ਦਾ ਤਿਉਹਾਰ ਪਿੰਡ ਵੱਲੋਂ ਮਨਾਇਆ ਜਾਂਦਾ, ਇਸ 10-12 ਦਿਨ ਲਈ ਤਿਉਹਾਰ ਮਨਾਇਆ ਜਾਂਦਾ। ਇਸ ਜ਼ਮੀਨ ਦੇ ਉੱਤੇ ਇੱਕ ਬੂਟਾ ਸਿੰਘ ਨਾਮ ਦਾ ਸ਼ਖਸ ਤੇ ਪੰਚਾਇਤੀ ਕੋਈ ਡਿਸਪਿਊਟ ਹੈ, ਜਿਹਦੇ ਵਿੱਚ ਪੰਚਾਇਤ ਵੱਲੋਂ ਵੀ ਇਹਦੇ ਉੱਤੇ ਸਟੇ ਲਿਆ ਗਿਆ ਤੇ ਬੂਟਾ ਸਿੰਘ ਵੱਲੋਂ ਵੀ ਸਟੇ ਲਿਆ ਗਿਆ। ਪਰ ਆਸ ਆਸ ਪੜੋਸ ਦੇ ਲੋਕ ਜਿਹੜੇ ਇੱਥੇ ਇਸ ਜਗ੍ਹਾ ਦੇ ਉੱਤੇ ਤੀਆਂ ਦਾ ਤਿਉਹਾਰ ਮਨਾਉਂਦੇ ਆ ਤੇ ਬੜਾ ਖੁਸ਼ੀਆਂ ਨਾਲ ਮਨਾਇਆ ਜਾਂਦਾ, ਲੋਕਾਂ ਦੇ ਮਨ 'ਚ ਬੜੀ ਇਹਦੇ ਪ੍ਰਤੀ ਸਦਭਾਵਨਾ ਰਹਿੰਦੀ ਹੈ। ਪਰ ਅੱਜ ਬੂਟਾ ਸਿੰਘ ਨੇ ਇੱਥੇ ਲਿਆ ਕੇ ਆਪਣਾ ਟਰੈਕਟਰ ਖੜਾ ਕਰ ਦਿੱਤਾ ਔਰ ਆਮ ਪਬਲਿਕ ਵਾਸਤੇ ਨਿਊਸੈਂਸ ਕ੍ਰੀਏਟ ਹੋਇਆ, ਜਿਸ ਕਰਕੇ ਮੌਕੇ ਤੇ ਮੈਨੂੰ 112 ਦੀ ਕਾਲ ਰਿਸੀਵ ਹੋਈ ਤੇ ਮੈਂ ਮੌਕੇ ਤੇ ਪਹੁੰਚਿਆ ਤੇ ਬੂਟਾ ਸਿੰਘ ਨੂੰ ਸਮਝਾਇਆ ਕਿ ਉਹ ਆਪਣਾ ਟਰੈਕਟਰ ਇੱਥੋਂ ਹਟਾਏ। ਫਿਲਹਾਲ ਉਹ ਮੰਨ ਗਿਆ ਤੇ ਕੱਲ 10 ਵਜੇ ਦਾ ਟਾਈਮ ਰੱਖਿਆ, ਦੋਨਾਂ ਪਾਰਟੀਆਂ ਦੇ ਵਿੱਚ ਬਿਠਾ ਕੇ ਜੋ ਵੀ ਐਪਰੋਪ੍ਰੀਏਟ ਐਕਸ਼ਨ ਹੋਏਗਾ ਲਿਆ ਜਾਏਗਾ ਤੇ ਸਮਝੌਤਾ ਕਰਾਇਆ ਜਾਏਗਾ।